ਵਾਲ ਝੜਨ ਦੀ ਪ੍ਰੋਬਲਮ ਤੋਂ ਹੋ ਪਰੇਸ਼ਾਨ? ਤਾਂ ਲੈ ਆਓ N V Grow Up Plus hair oil, ਜਿਸ ਦੇ ਲਗਾਤਾਰ ਇਸਤੇਮਾਲ ਨਾਲ ਤੁਹਾਨੂੰ ਮਿਲਣਗੇ ਲੰਬੇ ਅਤੇ ਮਜ਼ਬੂਤ ਵਾਲ। ਹਰ ਮੈਡੀਕਲ ਅਤੇ ਜਨਰਲ ਸਟੋਰ ਤੇ ਉਪਲਬਧ।
NAAZ PUNJABI TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਾਂ ਮਨਜੀਤ ਸਿੰਘ ਰੁਮਾਣਾ। ਨਹਿਰੂ ਸਿਧਾਂਤ ਕੇਂਦਰ ਟਰਸਟ ਵੱਲੋਂ ਹਰ ਸਾਲ ਸਾਹਿਰ ਲੁਧਿਆਣਵੀ ਦਾ ਜਨਮ ਦਿਨ ਆਪਣੇ ਪ੍ਰਮੁੱਖ ਪ੍ਰੋਗਰਾਮ ਏਕ ਸ਼ਾਮ ਸਾਹਿਰ ਕੇ ਨਾਮ ਤਹਿਤ ਮਨਾਇਆ ਜਾਂਦਾ ਹੈ। ਇਸ ਸਾਲ ਟਰਸਟ ਵੱਲੋਂ ਅੱਜ ਪਾਂਡੇ ਆਡੀਟੋਰੀਅਮ, ਨਹਿਰੂ ਸਿਧਾਂਤ ਕੇਂਦਰ ਟਰਸਟ, ਫਿਰੋਜ਼ ਗਾਂਧੀ ਮਾਰਕੀਟ, ਲੁਧਿਆਣਾ ਵਿਖੇ ਇੱਕ ਸੰਗੀਤਕ ਸ਼ਾਮ ਸ਼ਤਯੂ ਸੰਗੀਤ ਸੰਧਿਆ ਅਮਰ ਗਾਇਕ ਮੁਕੇਸ਼ ਜੀ ਨਿਤਿਨ ਮੁਕੇਸ਼ ਦੁਆਰਾ ਆਯੋਜਨ ਕੀਤਾ ਗਿਆ। ਇਸ ਦੌਰਾਨ ਨਿਤਿਨ ਮੁਕੇਸ਼ ਨੇ ਆਪਣੇ ਅਤੇ ਆਪਣੇ ਪਿਤਾ ਮੁਕੇਸ਼ ਦੇ ਸਦਾਬਹਾਰ ਗੀਤਾਂ ਨਾਲ ਸਰੋਤਿਆਂ ਦਾ ਮਨੋਰੰਜਨ ਕੀਤਾ। ਇਸ ਸਾਲ ਨੂਰੇ ਸ਼ਾਇਰ ਪੁਰਸਕਾਰ ਸਵਰਗੀ ਮੁਕੇਸ਼ ਚੰਦ ਮਾਥੁਰ ਮਰਨ ਉਪਰੰਤ ਨੂੰ ਦਿੱਤਾ ਗਿਆ ਅਤੇ ਇਹ ਨਿਤਿਨ ਮੁਕੇਸ਼ ਨੇ ਪ੍ਰਾਪਤ ਕੀਤਾ। ਨਹਿਰੂ ਸਿਧਾਂਤ ਕੇਂਦਰ ਟਰਸਟ ਨੇ ਦੋ ਹਜ਼ਾਰ ਉੱਨੀ ਵਿੱਚ ਨੂਰੇ ਸ਼ਾਇਰ ਪੁਰਸਕਾਰ ਦੀ ਸਥਾਪਨਾ ਕੀਤੀ, ਜੋ ਕਲਾ ਅਤੇ ਸੱਭਿਆਚਾਰ ਦੇ ਖੇਤਰ ਵਿੱਚ ਸ਼ਾਨਦਾਰ ਯੋਗਦਾਨ ਪਾਉਣ ਵਾਲੀਆਂ ਸ਼ਖਸੀਅਤਾਂ ਨੂੰ ਹਰ ਸਾਲ ਪ੍ਰਦਾਨ ਕੀਤਾ ਜਾਂਦਾ ਹੈ। ਅਵਾਰਡ ਦੇ ਪਿਛਲੇ ਪ੍ਰਾਪਤਕਰਤਾਵਾਂ ਵਿੱਚ ਪ੍ਰਸਿੱਧ ਅਭਿਨੇਤਰੀ ਅਤੇ ਸੁੰਦਰਤਾ ਪ੍ਰਤੀਕ ਵਾਹਿਦਾ ਰਹਿਮਾਨ, ਭਾਰਤੀ ਸਿਨੇਮਾ ਦੇ ਇਤਿਹਾਸ ਵਿੱਚ ਸਭ ਤੋਂ ਸਫਲ ਅਤੇ ਸਤਿਕਾਰਤ ਅਭਿਨੇਤਾਵਾਂ ਵਿੱਚੋਂ ਇੱਕ ਧਰਮਿੰਦਰ ਅਤੇ ਸਪਸ਼ਟ ਅਤੇ ਤਿੱਖੇ ਤਨ ਨਾਲ ਲਈ ਅਮਜਦ ਖਾਨ ਸਨ। ਨਹਿਰੂ ਸਿਧਾਂਤ ਕੇਂਦਰ ਟਰਸਟ ਨੇ ਇਬਾਦਤ ਫਾਊਂਡੇਸ਼ਨ, ਨਵੀਂ ਦਿੱਲੀ ਦੇ ਸਹਿਯੋਗ ਨਾਲ ਮਜਰੂਹ ਸੁਲਤਾਨਪੁਰੀ ਦੇ ਜੀਵਨ, ਕਵਿਤਾਵਾਂ ਅਤੇ ਗੀਤਾਂ ਨੂੰ ਦਰਸਾਉਂਦਾ ਸੰਗੀਤਕ ਨਾਟਕ ਰੂਹੇ ਮਜਰੂਹ ਦਾ ਆਯੋਜਨ ਵੀ ਕੀਤਾ। ਟਰਸਟ ਭਾਰਤ ਦੇ ਅਮੀਰ ਸੱਭਿਆਚਾਰ ਨੂੰ ਫੈਲਾਉਣ ਲਈ ਵੱਖ-ਵੱਖ ਸੱਭਿਆਚਾਰਕ ਪ੍ਰੋਗਰਾਮਾਂ ਦਾ ਆਯੋਜਨ ਕਰਦਾ ਹੈ। ਪਿਛਲੇ ਸਮੇਂ ਵਿੱਚ ਆਯੋਜਿਤ ਕੀਤੇ ਗਏ ਕੁਝ ਸੱਭਿਆਚਾਰਕ ਪ੍ਰੋਗਰਾਮਾਂ ਵਿੱਚ ਸ਼ਾਮਲ ਸਨ ਹੰਸਰਾਜ ਹੰਸ ਤੇ ਨਾਲ ਸੂਫੀ ਨਾਈਟ, ਨਿਤਿਨ ਮੁਕੇਸ਼ ਨਾਲ ਸੰਗੀਤਕ ਸ਼ਾਮ, ਹਾਸਿਆ ਕਵੀ ਸੰਮੇਲਨ ਅਤੇ ਸੁਰਿੰਦਰ ਸ਼ਰਮਾ ਨਾਲ ਮੁਸ਼ਾਇਰਾ ਆਦਿ ਸ਼ਾਮਲ ਹਨ।